ਜੇ ਅੱਗ ਚੁੱਲ੍ਹੇ 'ਚ ਆ ਤਾਂ ਉਹ ਕੰਮ ਦੀ ਆ, ਜਦੋਂ ਚੁੱਲ੍ਹੇ 'ਚੋਂ ਬਾਹਰ ਨਿਕਲ ਜਾਂਦੀ ਆ ਫਿਰ ਉਹ ਨੁਕਸਾਨ ਕਰਦੀ।
ਫਿਰ ਨੁਕਸਾਨ ਕਰਦੀ।
ਪਾਣੀ ਜੇ ਉੱਥੇ ਉੱਥੇ ਆ ਤੇ ਕਿੰਨਾ ਸੋਹਣਾ ਲੱਗਦਾ, ਤੇ ਜਦੋਂ ਉਹ ਉਸ ਸਟੇਜ ਤੋਂ ਬਾਹਰ ਆ ਜਾਂਦਾ ਫਿਰ ਉਹ ਨੁਕਸਾਨ ਕਰਦਾ।
ਹਾਂ। ਹਾਂ।
ਕੋਈ ਵੀ ਚੀਜ਼ ਆ, ਪੈਸਾ ਹੈ, ਨੀਂਦ ਹੈ, ਮਜ਼ਾਕ ਹੈ, ਹਾਸਾ ਹੈ, ਜਿੰਨਾ ਟਾਈਮ ਉਹ ਲਿਮਟ 'ਚ ਆ ਉਨਾ ਟਾਈਮ ਉਹ ਇਹਦੀ ਕਿਸਮਤ ਹੋ ਜੇ ਖਰਾਬ ਹੁੰਦਾ ਤਾਂ ਇਹਨੂੰ ਖੁੱਲ੍ਹ ਕੇ ਖੇਡਣ ਦਾ ਕੋਈ ਚੱਕਰ ਨਹੀਂ।
ਇਹ ਚੀਜ਼ ਬਹੁਤ ਵੱਡੀ। ਅੱਜ ਤੁਹਾਡੀ ਹਾਂ। ਹਾਂ।
ਇਹ ਸੱਟਾਂ ਖਾਊਗਾ, ਇਹ ਇਹਨੂੰ ਧੋਖੇ ਮਿਲਣਗੇ, ਇਹਨੂੰ ਸਾਰਾ ਕੁਝ। ਜੇ ਤਾਂ ਉੱਥੋਂ ਨਿਕਲ ਆਇਆ ਫਿਰ ਕੇ ਡੀ ਐਮ ਬਣ ਜੂਗਾ ਝੋਲਾ, ਤੇ ਜੇ ਉੱਥੇ ਹੀ ਰੁਲ ਕੇ ਰਹਿ ਗਿਆ ਫਿਰ ਇਹਨੇ ਗਾਂਹ ਵੀ ਕੀ ਕਰਨਾ।
ਫਿਰ ਕੇਡੀਐਮ ਇਹੀ ਇਹ ਇਹੀ ਇਹੀ ਸੋਚ, ਮਤਲਬ ਕਿ ਮੈਂ ਵੀ ਉਹੀ ਹੁੰਦਾ ਵੀ ਜਵਾਕ ਨੂੰ ਬਾਹਰ ਕੱਢੋ, ਜੇ ਘਾਟਾ ਖਾ ਕੇ ਆਊਗਾ ਉਹ ਉਹ ਫੇਰ ਸਮਝੂਗਾ।
ਹੂੰ
ਜੇ ਹੁਣ ਉਹਨੇ ਘਾਟਾ ਹੀ ਨਾ ਖਾਧਾ, ਆਪਾਂ ਗੱਲੀ ਬਾਤੀ ਸਮਝਾਵਾਂਗੇ, ਉਹਨੂੰ ਕੀ ਪਤਾ ਘਾਟਾ ਕੀ ਹੁੰਦਾ, ਨੁਕਸਾਨ ਕੀ ਹੁੰਦਾ।
ਇਹ ਨਿਊਟਰਲ ਆ ਬਿਲਕੁਲ, ਇਹ ਇਹਨੂੰ ਖੁੱਲੀ ਛੁੱਟੀ ਦਿੱਤੀ ਵੀ ਆ।
ਅੱਛਾ, ਠੀਕ ਹੈ।
ਇਹਨੂੰ ਮੈਂ ਆਖਿਆ ਵੀ ਤੂੰ ਜਿਹੜਾ ਜਿਹੜਾ ਤੇਰਾ ਕੰਮ ਜੀ ਕਰਨ ਨੂੰ ਇੰਡੀਆ 'ਚ ਉਹ ਕਰੀ, ਜਿਹੜਾ ਤੇਰਾ ਜੀ ਕਰਦਾ।
ਉਹ ਹੁਣ ਇਹਨੂੰ ਹਾਲੀ ਕੱਢ ਲਿਆ ਨਾਲ।
ਹਾਂ, ਕੰਮ ਕੰਮ ਕਰਦਾ ਪੂਰਾ ਇਹ।
ਠੀਕ ਹੈ।
ਹੂੰ ਇਹ ਮੈਂ ਨਾ ਇਹ ਮੇਰਾ ਜ਼ਿੰਦਗੀ ਦਾ ਤਜਰਬਾ। ਮੈਂ ਨਾ ਜੇ ਤੁਸੀਂ ਜਿੰਨੇ ਵਿਹਲੇ ਬੰਦਿਆਂ ਨੂੰ ਮਿਲ ਕੇ ਵੇਖਿਓ ਕਿਤੇ,
ਅੱਛਾ,
ਵਿਹਲੇ ਬੰਦੇ ਕੰਮ ਵਾਲੇ ਬੰਦਿਆਂ ਨੂੰ ਮਾਨਸਿਕ ਤੌਰ ਤੇ ਜ਼ਿਆਦਾ ਔਖੇ ਹੁੰਦੇ ਆ, ਔਖੇ ਹੁੰਦੇ ਆ।
ਔਖੇ ਹੁੰਦੇ ਆ।
ਤੁਸੀਂ ਕਦੇ ਵੀ ਦੇਖ ਲਿਓ, ਮੇਰਾ ਸਰੀਰ ਔਖਾ ਤੇ ਮੇਰਾ ਦਿਮਾਗ ਸੌਖਾ ਹੈ ਜੇ ਕੰਮ ਕਰਦਾ ਤਾਂ। ਕੱਲਾ ਸਰੀਰ ਔਖਾ, ਕੱਲਾ ਇਹ ਇਹਨੂੰ ਇਹਨੂੰ ਪੀੜਾ ਝੱਲਣੀ ਪੈਂਦੀ ਹੈ।
ਹੂੰ, ਹਾਂ, ਸਹੀ ਹੈ, ਸਰੀਰ ਔਖਾ। ਹੂੰ।
ਤੇ ਇਹ ਆਪਣੇ ਕੰਮ 'ਚ ਐਂ ਵੀ ਆ, ਜਿਵੇਂ ਹੁਣ ਜਿਹੜੇ ਕੰਮ ਕਰਦੇ ਆ ਪੜ੍ਹਾਈ ਲਿਖਾਈ ਦਾ ਜਾਂ ਪੜ੍ਹਨ ਲਿਖਣ ਦਾ, ਉਹਨਾਂ ਦਾ, ਜਾਂ ਜਿਹੜੇ ਏਸੀ 'ਚ ਬਹਿ ਕੇ ਕੰਮ ਕਰਦੇ ਆ, ਉਹਨਾਂ ਦਾ ਦਿਮਾਗ ਔਖਾ ਹੁੰਦਾ, ਉਹਨਾਂ ਸਰੀਰ ਸੌਖਾ ਹੁੰਦਾ।
ਹਾਂ। ਹਾਂ।
ਜਿਹੜੇ ਬੰਦੇ ਹੁੰਦੇ ਆ ਜਿਨ੍ਹਾਂ ਨੇ ਕਰਨਾ, ਜਿਵੇਂ ਕੰਮ ਕਰਨਾ ਕਿਸੇ ਨਾਲ, ਮਜ਼ਦੂਰ ਰੱਖ ਲਓ, ਉਹਨਾਂ ਦਾ ਸਰੀਰ ਔਖਾ ਹੁੰਦਾ, ਉਹਨਾਂ ਦਾ ਦਿਮਾਗ ਸੌਖਾ ਹੁੰਦਾ।
ਹਾਰਡ ਵਰਕ। ਹਾਂ ਹਾਂ।
ਜਿਹੜਾ ਜ਼ਿਮੀਂਦਾਰ ਕੰਮ ਆ, ਜ਼ਿਮੀਂਦਾਰਾ ਕੰਮ 'ਚ ਆ ਵੀ ਔਖਾ ਤੇ ਆ ਵੀ ਔਖਾ।
ਹੂੰ।
ਤੇ ਪਰ ਤੁਸੀਂ ਵਿਹਲੇ ਬੰਦਿਆਂ ਨਾਲ ਮਿਲ ਕੇ ਵੇਖਿਓ, ਮੈਂ ਤੁਹਾਨੂੰ ਦੱਸਦਾ, ਮੈਨੂੰ ਐਂ ਹੁੰਦਾ ਸੀ ਮੈਂ ਵਿਹਲਾ ਰਵਾਂ ਤੇ ਵਿਹਲੇ ਬੰਦੇ ਬਹੁਤ ਸੌਖੇ ਆ, ਪਰ ਜਿੰਨੇ ਬੰਦੇ ਵਿਹਲੇ ਔਖੇ ਆ ਤੁਸੀਂ ਸੋਚ ਨਹੀਂ ਸਕਦੇ।
ਹੂੰ। ਠੀਕ ਆ।
ਇਹ ਨਾ ਪਤਾ ਨਹੀਂ ਰੱਬ ਨੇ, ਇਹ ਕੁਦਰਤ ਨੇ ਇਹ ਸਰੀਰ ਇਸ ਹਿਸਾਬ ਨਾਲ ਬਣਾਇਆ, ਜੇ ਤਾਂ ਤੁਸੀਂ ਇਹਨੂੰ ਕੰਮ 'ਚ ਬੀਜੀ ਕਰ ਲਿਆ ਤਾਂ ਇਹ ਤੁਹਾਡੇ ਕੰਮ ਆਈ ਜਾਊਗਾ। ਜਿੱਦਣ ਤੁਸੀਂ ਇਹਨੂੰ ਫ੍ਰੀ ਕਰਤਾ, ਇਹ ਫਿਰ ਲੋਕਾਂ ਦੀਆਂ ਟੈਨਸ਼ਨਾਂ ਲੈਣ ਲੱਗ ਪੈਂਦਾ।
ਹਾਂ।
ਉਹ ਉਹ ਨਿੱਕੀਆਂ ਨਿੱਕੀਆਂ ਗੱਲਾਂ ਸੋਚੂਗਾ, ਮੈਨੂੰ ਫਲਾਨਾ ਐਂ ਕਹਿ ਗਿਆ ਸੀ, ਉਹ ਸਾਰੀ ਦਿਹਾੜੀ ਉਹੀ ਰਿਪੀਟ ਕਰੀ ਜਾਂਦਾ, ਮੈਨੂੰ ਫਲਾਨੇ ਨੇ ਐਂ ਕਿਹਾ ਸੀ, ਫਲਾਨਾ ਆਹ ਚੀਜ਼ ਐਂ ਲਿਆ ਆ।
ਹੂੰ। ਹਾਂ।
ਜ਼ਿਆਦੇ ਜ਼ਿਆਦੇ ਰੱਬ ਤੇ ਗਿਲਾ ਵੀ ਵਿਹਲੇ ਲੋਕ ਕਰਦੇ ਆ, ਰੱਬ ਨਾਲ ਗਿਲਾ ਉਹ ਬੰਦੇ ਕਰਦੇ ਜਿਹੜੇ ਵਿਹਲੇ ਰਹਿੰਦੇ ਆ, ਤੇ ਜ਼ਿਆਦੇ ਲੋਕਾਂ ਬਾਰੇ ਵੀ ਉਹੀ ਸੋਚਦੇ ਆ ਵੀ ਉਹ ਬੰਦੇ ਨੂੰ ਇੰਨੇ ਪੈਸੇ ਕਿੱਥੋਂ ਮਿਲ ਗਏ।
ਹਾਂ,
ਉਹੀ ਕਰਨਗੇ ਗੱਲਾਂ, ਯਾਰ ਉਹ ਬੰਦੇ ਨੇ ਤਾਂ ਉੱਥੇ ਗੇਮ ਪਾਈ ਹੋਊਗੀ, ਉੱਥੇ ਪੈਸੇ ਵਜਾਏ ਹੋਣਗੇ। ਪਰ ਜਿਹੜਾ ਬੰਦਾ ਕੰਮ ਵਾਲਾ ਹੋਇਆ ਉਹ ਨਹੀਂ, ਉਹ ਉਹ ਉਹਦੇ ਕੋਲ ਟਾਈਮ ਹੀ ਨਹੀਂ ਹੁੰਦਾ ਇਸ ਗੱਲ ਕਰਨ ਦਾ।
ਸਹੀ ਗੱਲ।
ਮੈਂ ਇਹ ਇਹਨੂੰ ਇਹ ਜੈ ਤਾਂ ਇਹਨੂੰ ਵੀ ਇਹ ਦੱਸਦਾ ਰਹਿੰਦਾ, ਕਈ ਵਾਰ ਆਪਾਂ ਨੂੰ ਐਂ ਹੁੰਦਾ ਵੀ ਵਿਹਲਾ ਬੰਦਾ ਆਪਾਂ ਨੂੰ ਬਹੁਤ ਸੌਖਾ ਲੱਗਦਾ। ਮੈਂ ਇਹ ਅਜਮਾਇਆ ਹੋਇਆ ਤਰੀਕਾ ਹੈ, ਤੁਸੀਂ ਇਹਨੂੰ ਜਿੰਨਾ ਜ਼ਿਆਦਾ ਬਿਜੀ ਰੱਖੋਗੇ ਸ਼ਡਿਊਲ ਇਹਦਾ ਇਹਦਾ ਜਿੰਨਾ ਜ਼ਿਆਦਾ ਬਿਜੀ ਰੱਖੋਗੇ ਆਹ ਥਾਂ ਦਾ, ਓਨੇ ਤੁਸੀਂ ਸੌਖੇ ਰਹੋਗੇ।
ਹੂੰ ਹੂੰ
ਤੇ ਇੰਨਾ ਐਂ ਨਹੀਂ ਬਿਜੀ ਰੱਖਣਾਗਾ ਵੀ ਆਪਾਂ ਕਮਲੇ ਹੋਏ ਰਹਿਣਾ ਵੀ ਵੀ ਉਹ ਵੀ ਆ ਜੇ ਆਹ ਵੀ ਆ ਜੇ। ਬਸ ਜਿੰਨਾ ਟਾਈਮ ਮੈਨੂੰ ਬਾਪੂ ਕਹੂਗਾ ਤੂੰ ਦੂਜੇ ਪਾਸੇ ਧਿਆਨ ਨਹੀਂ ਦਿੰਦਾ, ਤੇਰੇ ਮਗਰ ਭੌਂਦੀ ਘਿਓ ਦੇ ਘੜੇ ਰੁੜੀ ਜਾਣ। ਮੇਰਾ ਇਹ ਟਾਰਗੇਟ ਆ, ਜੇ ਮੈਂ tractor ਚਲਾਉਣਾ ਤਾਂ ਮੈਂ tractor ਹੀ ਚਲਾਉਣਾ, ਜੇ ਗੱਡੀ ਚਲਾਉਣਾ ਤਾਂ ਗੱਡੀ ਚਲਾਉਣਾ।
ਸਹੀ ਹੈ।
ਫੇਰ ਮੈਂ ਕੱਟੇ ਵੱਛੇ ਨਹੀਂ ਵੇਚੇ ਕਦੇ ਵੀ। ਮੇਰੇ ਨਾਲ ਗੱਡੀ 'ਚ ਕੋਈ ਬੈਠਾ ਉਹ ਮੈਨੂੰ ਆਂਹਦਾ ਹੁੰਦਾ ਤੂੰ ਐ, ਮੈਂ ਨਾ ਜਿੰਨਾ ਟਾਈਮ ਗੱਡੀ ਚਲਾਉਣਾ ਓਨਾ ਟਾਈਮ ਗੱਡੀ ਚਲਾਉਣਾ, ਓਨਾ ਟਾਈਮ ਮੈਂ ਹੋਰ ਕਿਤੇ ਨਹੀਂ ਗਿਆ ਗਾ। ਜੇ ਤੂੜੀ ਬਣਾਉਣ ਲੱਗ ਗਿਆ ਮੈਂ ਕਦੇ ਦਾਣਿਆਂ ਦੀ ਟੈਨਸ਼ਨ ਨਹੀਂ ਲਈ, ਬਸ ਮੇਰਾ ਧਿਆਨ ਉੱਥੇ ਹੀ ਆ ਜਿਹੜਾ ਮੈਂ ਕੰਮ ਕਰਦਾ। ਜੇ ਹੁਣ ਮੈਂ ਇੱਥੇ ਤੁਹਾਡੇ ਕੋਲੇ ਆ ਤੇ ਮੇਰਾ ਮਨ ਉੱਥੇ ਨਹੀਂ ਭੱਜਿਆ ਫਿਰਦਾ ਵੀ ਘਰੇ ਸਾਡੇ ਗਾਂ ਨੀ ਧੁੱਪੇ ਬੰਨੀ ਹੋਣੀ ਆ, ਛਾਵੇਂ ਹੋਊਗੀ ਜਾਂ ਕੁੱਤਾ ਆ ਆ। ਇਹਨੂੰ ਮੈਂ ਆਖਿਆ ਵੀ ਇਹਦੀ ਮਾਤਾ ਤਾਂ ਕਹਿੰਦੀ, ਮੈਂ ਇਹਨੂੰ ਆਖਿਆ ਵੀ ਆਪਾਂ ਉਹਨਾਂ ਐਂ ਨਹੀਂ ਕਹਿੰਦਾ ਵੀ ਤੂੰ ਪੜ੍ਹਨਾ, ਪੜ੍ਹ ਲਾ, ਪਰ ਉਹਨਾਂ ਕੀ ਪੜ੍ਹਨਾ ਵੀ ਤੇਰੇ ਤੇ ਕੋਈ ਵੀ ਚੀਜ਼ ਆ ਬਾਈ, ਜੇ ਅੱਗ ਚੁੱਲ੍ਹੇ 'ਚ ਆ ਤਾਂ ਉਹ ਕੰਮ ਦੀ ਆ, ਜਦੋਂ ਚੁੱਲ੍ਹੇ 'ਚੋਂ ਬਾਹਰ ਨਿਕਲ ਜਾਂਦੀ ਆ ਫਿਰ ਉਹ ਨੁਕਸਾਨ ਕਰਦੀ।
ਹੂੰ ਫਿਰ ਨੁਕਸਾਨ ਕਰਦੀ।
ਪਾਣੀ ਜੇ ਉੱਥੇ ਉੱਥੇ ਆ ਤੇ ਕਿੰਨਾ ਸੋਹਣਾ ਲੱਗਦਾ, ਤੇ ਜਦੋਂ ਉਹ ਉਸ ਸਟੇਜ ਤੋਂ ਬਾਹਰ ਆ ਜਾਂਦਾ ਫਿਰ ਉਹ ਨੁਕਸਾਨ ਕਰਦਾ।
ਹਾਂ,
ਕੋਈ ਵੀ ਚੀਜ਼ ਆ, ਪੈਸਾ ਹੈ, ਨੀਂਦ ਹੈ, ਮਜ਼ਾਕ ਹੈ, ਹਾਸਾ ਹੈ, ਜਿੰਨਾ ਟਾਈਮ ਉਹ ਲਿਮਟ 'ਚ ਆ ਓਨਾ ਟਾਈਮ। ਅੱਜ ਤੁਹਾਡੀ ਵੀਡੀਓ 'ਚ ਕਹਿੰਦਾ ਮੈਂ ਕਈ ਵਾਰਾਂ ਸਿਹਤ ਫੇਰ ਖਰਾਬ ਕਰ ਲੈਣਾ, ਫੇਰ ਠੀਕ ਕਰ ਲੈਣਾ, ਪਰ ਹੁਣ ਮੈਂ ਇਹਨੂੰ ਜੈ ਤਾਂ ਇਹਨੂੰ ਕਿਹਾ ਹੋਇਆ ਵੇ, ਤੁਹਾਡਾ ਮੇਨ ਸਭ ਤੋਂ ਮੇਨ ਤੁਹਾਡਾ ਸਰੀਰ ਆ, ਉਹਨੂੰ ਉਹਦੇ ਤੇ ਇੱਕ ਘੰਟਾ ਜਾਂ ਦੋ ਘੰਟੇ ਧਿਆਨ ਦੇਣਾ ਚਾਹੀਦਾ, ਹਨਾ? ਠੀਕ ਹੈ ਨਾ?
ਹੁਣ ਫਿਰ ਕੀ ਕਰਦਾ ਹੁੰਦਾ? ਕੀਤਾ ਕੰਮ ਫਿਰ ਐਤਕੀ ਨੇ ਛੁੱਟੀਆਂ 'ਚ?
ਨਹੀਂ ਇਹ ਨਹੀਂ ਇਹ ਤਾਂ ਤੁਸੀਂ ਵੇਖ ਲਿਆ, ਉਹ ਬਹੁਤ ਫਰਕ ਪੈ ਗਿਆ ਇਹਦਾ।
ਬਹੁਤ ਪੈ ਗਿਆ ਫਰਕ।
ਹਾਂ, ਇਹਦਾ ਐਰਕੀ ਪੂਰਾ ਇਹਨੂੰ ਅਸੀਂ ਬਾਈ ਸੁਬਾਹ ਜੋੜ ਦਿੰਦੇ ਸੀ tractor ਚਾਰ ਵਜੇ, ਕੇਰਾਂ ਦੋ ਗੇੜੇ ਉਤਲੇ ਲਾਏ ਆਉਣੇ, ਤੇ ਫਿਰ ਪੰਜ ਵਜੇ ਜੋੜ ਤਾਂ ਨੌ ਕੁ ਵਜੇ ਨੂੰ, ਦਸ ਵਜੇ ਨੂੰ, ਜਦੋਂ ਨੂੰ ਗਰਮੀ ਹੁੰਦੀ ਸੀ ਉਦੋਂ ਨੂੰ ਇਹ ਤਿੰਨ ਚਾਰ ਕਿੱਲੇ ਡੁੱਕ ਦਿੰਦਾ ਸੀ।
ਅੱਛਾ। ਹਾਂ। ਹੂੰ ਹਾਂ, ਠੀਕ ਹੈ।
ਸ਼ਾਮ ਨੂੰ ਫੇਰ ਉਹ ਪਲਾਵਾਂ ਤੇ ਲੋ ਗੇਅਰ ਚਲਾਉਂਦੇ ਸੀਗੇ।
ਚੱਲ
ਨਾਲੇ ਤਾਂ ਇਹ ਇਹਦਾ ਇਹਦਾ ਮਨ ਪੂਰਾ ਬਾਗੋ ਬਾਗ ਹੋ ਗਿਆ, ਨਾਲੇ ਕੰਮ ਸਹੀ ਹੋ ਗਿਆ, ਨਾਲੇ ਪੈਲੀ ਵਗ ਗਈ, ਹਨਾ?
ਨਹੀਂ, ਸਹੀ ਸਹੀ ਗੱਲ ਆ।
ਆ
ਕੰਮ ਦਾ ਤਾਂ ਚਸਕਾ ਪਾਉਣਾ ਚਾਹੀਦਾ ਬੱਚੇ ਨੂੰ ਯਾਰ, ਇਹ ਤਾਂ ਗੱਲ ਹੈਗੀ ਆ।
ਹਾਂ, ਇਹ ਜਿਹੜਾ ਕੰਮ ਆਹ ਉਮਰ 'ਚ ਕਰ ਲਿਆ ਇਹਨੇ,
ਹਾਂ,
ਵੱਡੀ ਉਮਰ 'ਚ ਤਾਂ ਕੋਈ ਵੀ ਬੰਦਾ ਫਿਰ ਵਿਆਹ ਨਾ ਕਰੇ ਵਾ ਰਲਦਾ ਨਹੀਂ।
ਨਾਲੇ ਪਤਾ ਕੀ ਆ, ਜਿਵੇਂ ਕਿ ਯਾਰ ਜਦੋਂ ਆਪਣਾ ਜੱਦੀ ਪੁਸ਼ਤੀ ਕੰਮ ਆ ਹਨਾ, ਜੇ ਆਪਾਂ ਬੱਚੇ ਨੂੰ ਨਾ ਕਰਵਾਵਾਂਗੇ ਫਿਰ ਤਾਂ ਆਪਣੇ ਵਾਸਤੇ ਵੀ ਗਲਤ ਹੈ।
ਹੂੰ ਇਹ ਜੇ ਤਾਂ ਬਾਈ ਆਪਾਂ ਕੋਈ ਚੀਜ਼ ਨੂੰ ਦਾਇਰੇ 'ਚ ਰੱਖ ਗਏ ਨਾ, ਹੁਣ ਕਈ ਗੱਲਾਂ ਹੁੰਦੀਆਂ, ਮੈਂ ਮੇਰੀ ਸੋਚਣੀ ਹੋਰ ਹਿਸਾਬ ਦੀ ਆ, ਤੁਹਾਨੂੰ ਮੈਂ ਸਮਝਾਉਣਾ ਸਮਝਾਉਂਦਾ ਨਹੀਂ, ਤੁਹਾਡੇ ਨਾਲ ਗੱਲ ਸ਼ੇਅਰ ਕਰਦਾ। ਬਹਿ ਜਾ ਇੱਥੇ ਜਾ ਤੇ ਆਪਾਂ ਬਾਈ ਨਾਲ ਇੱਕ ਗੱਲ ਸ਼ੇਅਰ ਕਰਦੇ। ਸਾਰੇ ਬੰਦੇ ਕਹਿੰਦੇ ਵੀ ਮਾਂ ਪਿਓ ਦੀ ਸੇਵਾ ਕਰਨੀ ਚਾਹੀਦੀ ਆ, ਤੇ ਐਂ ਤੁਸੀਂ ਉਹ ਇੱਕ ਬੁੜੀ ਜੀ ਵੀ ਸੀਗੀ, ਉਹ ਵਿਚਾਰੀ ਬਹੁਤ ਫੈਸਲੇ ਉਵੇਂ ਲੈਂਦੀ ਸੀ ਭਾਵੁਕ ਹੋ ਕੇ। ਜੇ ਕਿਸੇ ਨੇ ਬਹਿ ਜੇ ਕਿਸੇ ਨੇ ਬੁੜੀ ਨੇ ਕਹਿਤਾ ਮੇਰਾ ਪੁੱਤ ਐਂ ਕਰਦਾ, ਉਹਨੇ ਤੁਰੰਤ ਹੀ ਐਕਸ਼ਨ ਲੈ ਜਾਣਾ ਵੀ ਹਾਂ ਹਾਂ ਵੀ ਯਾਰ ਇਹਦੇ ਪੁੱਤ ਨੇ।
ਮਨੀਸ਼ਾ ਗੁਲਾਟੀ, ਮਨੀਸ਼ਾ ਗੁਲਾਟੀ ਉਹੀ ਹੈ ਨਾ।
ਹਾਂ,
ਹੂੰ।
ਕੁਝ ਕੰਮ ਇਹੋ ਜਿਹੇ ਹੁੰਦੇ ਆ। ਕੋਈ ਮੇਰਾ ਮਿੱਤਰ ਸੀਗਾ, ਉਹ ਬੰਦੇ ਦੀ ਜਿਹੜਾ ਉਹਦਾ ਡੈਡੀ ਸੀਗਾ, ਉਹਦੀ ਉਹਦੀ ਜਾਣੀ ਕਿ ਘਰ ਵਾਲੀ ਦੀ ਉਹਦੇ ਨਾਲ ਬਣਦੀ ਨਹੀਂ। ਤੇ ਮੈਂ ਉਹਨੂੰ ਦੋ ਤਿੰਨ ਵਾਰਾਂ ਕਿਹਾ, ਮੈਂ ਕਿਹਾ ਯਾਰ ਕੋਈ ਨਾ, ਤੁਹਾਡਾ ਬਹੁਤ ਵਧੀਆ ਪਰਿਵਾਰ ਆ। ਉਹ ਬੰਦੇ ਨੇ ਮੈਨੂੰ ਕੁਝ ਗੱਲਾਂ ਦੱਸੀਆਂ, ਫਿਰ ਮੈਂ ਉਹ ਗੱਲਾਂ ਸੋਚੀਆਂ, ਮੈਂ ਕਿਹਾ ਵੀ ਇੱਕ ਹੀ ਗੱਲ ਨੂੰ ਵਾਰ-ਵਾਰ ਰਿਪੀਟ ਕਰਨਾ, ਕਈ ਬੰਦੇ ਇਹੋ ਜਿਹੇ ਹੁੰਦੇ ਜਿਹੜੇ ਆਪਦੇ ਆਪ ਨੂੰ ਚੰਗਾ ਨਹੀਂ ਰੱਖ ਸਕਦੇ। ਜੇ ਕੋਈ ਮੈਂ ਇੱਜ਼ਤ ਕਰਾਉਣ ਦੇ ਲਾਇਕ ਹੀ ਨਹੀਂ ਗਾ ਤੇ ਮੇਰੀ ਇੱਜ਼ਤ ਕੋਈ ਕਿਵੇਂ ਕਰੂਗਾ,
ਹਾਂ ਇਹ ਤਾਂ ਹੈ, ਸਹੀ ਗੱਲ ਆ।
ਹਨਾ? ਆਪਾਂ ਇਕੱਲੇ ਮੁੰਡੇ ਨੂੰ ਦੋਸ਼ੀ ਦੇ ਕਹੀ ਚੱਲ ਗਏ ਵੀ ਤੂੰ ਆਪਦੇ ਮਾਂ ਪਿਓ ਦੀ ਸੇਵਾ ਨਹੀਂ ਕਰਦਾ, ਮਾਂ ਪਿਓ ਦੀ ਸੇਵਾ ਨਹੀਂ ਕਰਦਾ ਗਾ, ਉਹਦਾ ਮਾਂ ਪਿਓ ਉਹਦੀ ਸੇਵਾ ਕਰਾਉਣ ਦੇ ਲਾਇਕ ਹੀ ਨਹੀਂ ਗਾ।
ਹਾਂ ਇਹ ਵੀ ਹੁੰਦਾ ਕਿ
ਉਹ ਇਹੋ ਜਿਹੀਆਂ ਗੱਲਾਂ ਬੋਲਦੇ ਆ ਆਪਦੀ ਨੂੰਹ ਨੂੰ ਜਿਹੜੀਆਂ ਤੁਸੀਂ ਸੋਚ ਨਹੀਂ ਸਕਦੇ,
ਹੂੰ ਸਹੀ ਹੈ।
ਹਨਾ?
ਹੂੰ।
ਇਹ ਸਾਰਾ ਕੁਝ ਨਾ ਹੁਣ ਮੈਂ ਤੁਹਾਨੂੰ, ਮੇਰਾ ਦੋਸਤ ਸੀਗਾ ਇੱਕ, ਉਹ ਕਿਹਾ ਕਰੇ ਨਾ ਸਾਡਾ ਬੁੜਾ ਸਾਡੀ ਬੁੜੀ ਐਂ, ਤੇ ਮੈਨੂੰ ਮੈਂ ਬੜਾ ਉਹਨੂੰ ਕਹਿਣਾ, ਮੈਂ ਆਖਣਾ ਯਾਰ ਤੂੰ ਐਂ ਕਾਹਤੋਂ ਕਹਿਣਾ ਹੈ, ਆਪਦਾ ਡੈਡੀ ਕਹਿ ਦਿਆ ਕਰ, ਮੰਮੀ ਕਹਿ ਦਿਆ ਕਰ। ਕਿਉਂਕਿ ਆਪ ਮੇਰੇ ਘਰ ਦਾ ਮਾਹੌਲ ਹੋਰ ਹਿਸਾਬ ਦਾ ਸੀਗਾ, ਉਹਦੇ ਘਰ ਦਾ।
ਹਾਂ।
ਉਹ ਮੈਂ ਤੁਹਾਨੂੰ ਦੱਸਦਾ ਗੱਲ, ਅਸੀਂ ਪੈਲੀ ਵਾਹੁੰਦੇ ਹੁੰਦੇ ਸੀ ਇਕੱਠੇ, ਤੇ ਉਹਨੇ ਨਾ ਆਪਣੇ ਘਰੇ ਆਉਣਾ ਜੇ ਰਾਤ ਨੂੰ ਪੈਲੀ ਵਾਹੁਣੇ ਆ, ਮੈਂ ਜੇ ਦਸ ਵਜੇ ਆਇਆ ਤੇ ਮੇਰੀ ਮਾਤਾ ਪੌੜੀਆਂ ਤੇ ਬੈਠੀ ਹੋਣਾ। ਹੁਣ ਤਾਂ ਕਦੇ ਭੁੰਮਦੀ ਇਹੀ ਬਾਹਰ ਖੁੱਲ੍ਹਣ ਨੂੰ ਲੇਟ ਹੋ ਗਿਆ ਹੋਵਾਂ, ਜਿੰਨਾ ਟਾਈਮ ਮਾਤਾ ਰਹੀ ਆ ਨਾ ਤਾਂ ਰੋਟੀ ਵੱਲੋਂ ਤੇ ਨਾ ਕਦੇ ਮੈਂ ਬਾਹਰ 'ਚ ਹਾਰਨ ਮਾਰਿਆ ਸੀ। ਬਸ tractor ਦੇ ਟਾਇਰ ਮੁੜਨ ਸਾਰ ਲਾਈਟਾਂ ਸੀ ਗੇਟ ਨੂੰ ਸਿੱਧੀਆਂ ਹੋਈਆਂ ਨਹੀਂ ਤੇ ਸ਼ੀਸ਼ਾ ਬਾਹਰ ਖੁੱਲ੍ਹ ਜਾਣਾ। ਅਸੀਂ ਇੱਕ ਦਿਨ ਰਾਤ ਨੂੰ ਉਹਨਾਂ ਦੇ ਪਿੰਡ ਦੇ ਨੇੜੇ ਪੈਲੀ ਵਾਹੁੰਦੇ ਸੀ ਤੇ ਅਸੀਂ ਉਹਨਾਂ ਦੇ ਘਰੇ ਉੱਠ ਗਏ। ਉਹਨਾਂ ਦੇ ਘਰੇ ਉੱਠ ਗਏ ਤੇ ਬਾਈ ਉਹਨੇ ਕੰਧ ਉੱਤੋਂ ਦੀ ਟੱਪ ਕੇ ਬਾਹਰ ਖੋਲ੍ਹਿਆ tractor ਨਾਲ ਖਲਿਆਰ ਕੇ।
ਹੂੰ।
ਫਿਰ ਅੰਦਰ ਗਏ, ਸਬਜ਼ੀ ਤੱਤੀ ਕੀਤੀ, ਨਾਲ ਹੀ ਮੈਨੂੰ ਉੱਥੇ ਰਸੋਈ 'ਚ ਖਲਿਆਰ ਲਿਆ। ਅਸੀਂ ਤੱਤੀਆਂ ਕਰਕੇ ਆਪ ਹੀ ਉਹਨੇ ਬੇਹੀਆਂ ਰੋਟੀਆਂ ਉਵੇਂ ਤੱਤੀਆਂ ਕਰ ਕਰ ਖਾ ਕੇ ਸੌਂ ਗਏ। ਸਵੇਰ ਨੂੰ ਮੈਂ ਸੋਚਿਆ ਫਿਰ ਇਹ ਗੱਲ ਵੀ ਇਹ ਬੁੜਾ ਨਹੀਂ ਕਹਿੰਦਾ ਗਾ, ਨਾ ਇਹ ਬੁੜੀ ਕਹਿੰਦਾ, ਇਹ ਤੋਂ ਉਹ ਘੁਮਾਉਂਦੇ ਆਪ।
ਹੂੰ।
ਹਨਾ।
ਸਹੀ ਗੱਲ।
ਮੇ ਮੇਰੀ ਮਾਤਾ ਨਾਲ, ਮੇਰੇ ਪਿਓ ਨਾਲ ਮੇਰਾ ਲਗਾਅ ਤਾਂ ਕਿਉਂਕਿ ਉਹ ਬੰਦਿਆਂ ਨੇ ਮੇਰੀ ਟੈਨਸ਼ਨ ਲਈ। ਕਈ ਬੰਦ ਕੁਝ ਵੀ ਆਪਾਂ ਕਿਸੇ ਤੇ ਨਹੀਂ ਸੱਟ ਸਕਦੇ ਗੱਲ ਵੀ ਫਲਾਨਾ ਬੰਦਾ ਆਏ ਆ ਯਾਰ, ਧਿਉਂਕਾ ਆਏ ਆ, ਉੱਥੇ ਜਾ ਕੇ ਸਿਚੁਏਸ਼ਨ ਵੇਖਣੀ ਪਊਗੀ। ਤੁਸੀਂ ਆਪਦੇ ਘਰੇ ਵੀ ਤਾਂ ਹੀ ਸੌਖੇ ਰਹਿ ਸਕਦੇ ਆ ਜੇ ਤੁਸੀਂ ਬੈਲੈਂਸ ਰੱਖਦੇ ਆ। ਜੇ ਤੁਸੀਂ
ਬੈਲੈਂਸ ਤਾਂ ਬਹੁਤ ਲਾਜ਼ਮੀ ਆ।
ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਤੁਸੀਂ ਕਹੋਗੇ ਕਿਸੇ ਰਾਮ ਦੇ ਪਿੰਡ ਦੀ ਕੁੜੀ ਸੀਗੀ ਬਾਈ, ਉਹਦਾ ਵਿਆਹ ਹੋਇਆ
ਹੂੰ
ਵਿਆਹ ਹੋਇਆ ਤੇ ਉਹ ਨਾ ਉਹਨਾਂ ਦੇ ਘਰੇ ਕਲੇਸ਼ ਰਿਹਾ ਕਰੇ
ਹੂੰ।
ਬਹੁਤ ਜ਼ਿਆਦੇ। ਉਹ ਨਾ ਬਹੁਤ ਕਲੇਸ਼ ਵੱਧ ਗਿਆ ਤੇ ਉਹਨਾਂ ਨੇ ਛੱਡੋ ਛੜਾਈ ਦਾ ਤਿੱਕਰ ਗੱਲ ਪਹੁੰਚ ਗਈ ਵੀ ਆਪਾਂ ਛੱਡ ਛੜਾਈਆ ਕਰ ਦੇਣਾ, ਛੱਡ ਛੜਾਈਆ ਕਰ ਦੇਣਾ ਤੇ ਪੱਚੀ ਲੱਖ ਰੁਪਈਆ ਨਿਬੜ ਗਿਆ। ਮੁੰਡੇ ਵਾਲਿਆਂ ਨੇ ਦੇਣਾ ਸੀ ਕੁੜੀ ਵਾਲਿਆਂ ਨੂੰ
ਅੱਛਾ।
ਛੱਡ ਛੜਾਈਆ ਕਰਨ ਵਾਸਤੇ।
ਹੂੰ।
ਤੇ ਉਹ ਨਾ ਬਾਈ ਉਹ ਮੁੰਡੇ ਨੂੰ ਕਿਸੇ ਨੇ ਸਲਾਹ ਦੇਤੀ, ਕੋਈ ਵਕੀਲ ਮਿਲ ਗਿਆ ਉਹਨੂੰ।
ਹਾਂ।
ਜਦੋਂ ਉਹ ਕਾਗਜ਼ਾਂ ਪੱਤਰਾਂ ਦੀ ਬਾਬਤ ਗਿਆ ਤੇ ਕਿਸੇ ਵਕੀਲ ਕੋਲੇ ਗਿਆ, ਵਕੀਲ ਨੇ ਗੱਲ ਪੁੱਛੀ ਵੀ ਰੀਜਨ ਕੀ ਆ।
ਹੂੰ
ਕਹਿੰਦਾ ਯਾਰ ਸਾਡੇ ਵਿੱਚ ਤਾਂ ਕੋਈ ਨਹੀਂ, ਪਰ ਮੇਰੀ ਮਾਤਾ ਕਹਿੰਦੀ ਆ ਵੀ ਇਹ ਮੇਰੇ ਨਾਲ ਲੜਦੀ ਤੇ ਉਹ ਕਹਿੰਦੀ ਆ ਮੈਂ ਉਹ ਮੇਰੇ ਨਾਲ ਲੜਦੀ ਆ, ਮੈਂ ਇਸ ਕੰਡੀ ਮੈਨੂੰ ਸਮਝ ਨਹੀਂ ਲੱਗਦੀ ਪਈ, ਹੋਰ ਕੋਈ ਚੱਕਰ ਨਹੀਂ।
ਹੂੰ
ਉਹ ਬੰਦਾ ਆਂਦਾ ਨਾ ਵੀ ਤੂੰ ਘਰੇ ਕੈਮਰੇ ਲਾ ਦੇ,
ਹੂੰ
ਤੇਰੇ ਕੋਲੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ।
ਹੂੰ
ਉਹ ਬੰਦੇ ਨੇ ਬਾਈ ਘਰੇ ਕੈਮਰੇ ਲਾਤੇ, ਹਿਡਨ ਕੈਮਰੇ ਨਹੀਂ ਹੁੰਦੇ ਜਿਹੜੇ ਦੀਂਦੇ ਨਹੀਂ, ਉਹ ਲਾਤੇ ਵਧੀਆ ਕੰਪਨੀ ਦੇ ਲੈ ਕੇ।
ਹੂੰ।
ਬਾਈ ਉਹ ਕੁੜੀ ਨੇ ਨਾ ਆਪਦੀ ਸੱਸ ਕੁੱਟੀ, ਨਾ ਸਹੁਰਾ ਘਰੇ ਤੇ ਨਾ ਮੁੰਡਾ ਘਰੇ, ਬਹੁਤ ਜ਼ਿਆਦੇ ਰਿਕਾਰਡ ਹੋ ਗਿਆ।
ਅੱਛਾ। ਹਾਂ ਹਾਂ, ਸਬੂਤ ਬਣ ਗਏ।
ਕਿੱਥੇ ਤਾਂ ਮੁੰਡੇ ਵਾਲੇ ਪੱਚੀ ਲੱਖ ਦਿੰਦੇ ਸੀ, ਕਿੱਥੇ ਇਹਨਾਂ ਨੇ ਬਾਰਾਂ ਲੱਖ ਦੇ ਕੇ ਰਾਜੀਨਾਮਾ ਕੀਤਾ ਉਹਨਾਂ ਨਾਲ।
ਹੂੰ ਹੂੰ। ਇਹ ਤਾਂ ਗੱਲ ਹੈ, ਪਤਾ ਹੀ ਨਹੀਂ ਨਾ ਹੈਗਾ ਗਾ।
ਉਵੇਂ ਹੀ ਆ, ਤੁਸੀਂ ਜੇ ਘਰ 'ਚ ਬੈਲੈਂਸ ਨਹੀਂ ਰੱਖਦੇ, ਕਿਉਂਕਿ ਇਹ ਹੁਣ ਇਹ ਭਾਵ ਸੁਭਾਅ ਕੀ ਆ, ਜਿੱਥੇ ਭਾਂਡੇ ਉੱਥੇ ਖੜਕਣਗੇ ਤਾਂ ਲਾਜ਼ਮੀ ਹਨਾ।
ਹਾਂ,
ਜੇ ਤੁਸੀਂ ਕਿਸੇ ਇੱਕ ਦਾ ਪੱਖ ਲਾਉਂਗੇ ਫੇਰ ਨਹੀਂ। ਤੁਹਾਨੂੰ ਮੈਂ ਤਾਂ ਹੀ ਇਹਨੂੰ ਆਣਾ, ਜਿਹੜਾ ਬੰਦਾ ਕਮਰੇ 'ਚ ਬਹਿ ਕੇ ਤੇ ਜਾਂ ਉਹਨੂੰ ਬਾਹਰ ਨਾ ਨਿਕਲਣ ਦਿੱਤਾ, ਉਹ ਇਹੋ ਜਿਹੀਆਂ ਕੰਡੀਸ਼ਨਾਂ 'ਚ ਆ ਕੇ ਉਲਝ ਜਾਂਦਾ।
ਇਹ ਤਾਂ ਬਹੁਤ ਵੱਡੀ ਗੱਲ ਆ। ਬੱਚੇ ਨੂੰ ਨਾ ਜਦੋਂ ਆਪਾਂ ਸਿਰਫ ਉਦੋਂ ਰੱਖ ਲੈਂਦੇ ਵੀ ਪਤਾ ਨਹੀਂ ਜਾਂ ਬਾਹਰ ਨਿਕਲੇ ਖਰਾਬ ਨਾ ਹੋ ਜੇ, ਇਹ ਚੀਜ਼ ਬਹੁਤ ਵੱਡੀ ਹੈ।
ਹਾਂ, ਉਹ ਇਹਦੀ ਕਿਸਮਤ ਹੋ ਜੇ ਖਰਾਬ ਹੁੰਦਾ ਤਾਂ ਇਹਨੂੰ ਖੁੱਲ੍ਹ ਕੇ ਖੇਡਣ ਦਾ ਕੋਈ ਚੱਕਰ ਨਹੀਂ।
ਹਾਂ ਹਾਂ।
ਇਹ ਸੱਟਾਂ ਖਾਊਗਾ, ਇਹ ਇਹਨੂੰ ਧੋਖੇ ਮਿਲਣਗੇ, ਇਹਨੂੰ ਸਾਰਾ ਕੁਝ। ਜੇ ਤਾਂ ਉੱਥੋਂ ਨਿਕਲ ਆਇਆ ਫਿਰ ਕੇਡੀਐਮ ਬਣ ਜੂਗਾ, ਝੋਲਾ ਉੱਡ ਜਾਣਾ ਜਦ ਫਿਰ ਕੇਡੀਐਮ।
ਇਹ
ਤੇ ਜੇ ਉੱਥੇ ਹੀ ਰੁਲ ਕੇ ਰਹਿ ਗਿਆ ਫਿਰ ਇਹਨੇ ਗਾਂਹ ਵੀ ਕੀ ਕਰਨਾ।
ਇਹੀ ਇਹ ਇਹੀ ਇਹੀ ਸੋਚ ਮਤਲਬ ਕਿ ਮੈਂ ਵੀ ਉਹੀ ਹੁੰਦਾ ਵੀ ਜਵਾਕ ਨੂੰ ਬਾਹਰ ਕੱਢੋ, ਜੇ ਘਾਟਾ ਖਾ ਕੇ ਆਊਗਾ ਉਹ ਉਹ ਫੇਰ ਸਮਝੂਗਾ।
ਹੂੰ
ਜੇ ਹੁਣ ਉਹਨੇ ਘਾਟਾ ਹੀ ਨਾ ਖਾਧਾ, ਆਪਾਂ ਗੱਲੀ ਬਾਤੇ ਸਮਝਾਵਾਂਗੇ, ਉਹਨੂੰ ਕੀ ਪਤਾ ਘਾਟਾ ਕੀ ਹੁੰਦਾ, ਨੁਕਸਾਨ ਕੀ ਹੁੰਦਾ, ਹਨਾ।
ਮੈਂ ਨਾ ਹੁਣ ਤਾਂ ਚਲੋ ਬਾਬੇ ਦੀ ਕਿਰਪਾ ਹੈ, ਮੈਂ ਜਦੋਂ ਇਹਦੇ ਜਿੱਡਾ ਸੀ ਸਾਡੇ ਕੋਲੇ ਪੱਚੀ ਗਿਆਰਾਂ tractor ਸੀਗਾ, ਤੇ ਮੈਂ ਗੱਲਾਂ ਬਾਤਾਂ 'ਚ ਪੱਚੀ ਗਿਆਰਾਂ ਨਾਲ ਨਹੀਂ ਵਾਰੇ ਨਿਆਰੇ ਆਉਣ ਦਿੰਦਾ ਸੀ ਲੋਕਾਂ ਨੂੰ। ਮੈਂ ਤੁਹਾਨੂੰ ਅੱਗੇ ਵੀ ਦੱਸੀ ਸੀ ਗੱਲ।
ਹਾਂ ਹਾਂ।